ਖਾਰਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਬੋਲਦਾ ਜੀ ਤਰਨਤਾਰਨ ਸਾਹਿਬ ਤੋਂ।
ਹਾਂਜੀ ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਬਾਤ ਚੜ੍ਹਦੀ ਕਲਾ ਜੀ। ਖਾਰਾ ਸਾਹਿਬ, ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਜੀ, ਹੈ ਟਾਈਮ?
ਹਾਂਜੀ ਹਾਂਜੀ, ਦੱਸੋ। ਇਹ ਕਿਹੜੇ ਬਾਬਾ ਗੁਰਦਿਆਲ ਸਿੰਘ ਜੀ?
ਪੱਤਰਕਾਰ ਬਾਬਾ ਗੁਰਦਿਆਲ ਸਿੰਘ ਬੋਲਦਾ ਜੀ ਤਰਨਤਾਰਨ ਸਾਹਿਬ ਤੋਂ।
ਇਹ ਮਿਲੇ ਸੀ ਤੁਸੀਂ ਅੱਗੇ ਮੈਨੂੰ?
ਨਹੀਂ, ਤੁਹਾਡੇ ਨਾਲ ਮੇਰੀ ਪਹਿਲੋਂ ਵੀ ਇੱਕ ਵਾਰੀ ਗੱਲ ਹੋਈ ਸੀ।
ਅੱਛਾ ਜੀ,
ਹਾਂਜੀ,
ਅੱਛਾ, ਦੱਸੋ ਦੱਸੋ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਹੈ ਕਿ ਜਿਸ ਤਰ੍ਹਾਂ ਹੁਣ ਪੋਸਟਾਂ ਪੈ ਰਹੀਆਂ ਨੇ, ਜਿਹੜੇ ਮਾਝੇ ਦੇ ਲੋਕ ਨੇ, ਜਿਹੜੇ ਮਝੈਲ ਨੇ, ਉਹ ਗਦਾਰ ਨੇ।
ਇਹ ਤਾਂ ਬੇਤੁਕੀਆਂ ਨੇ, ਕੋਈ ਨਹੀਂ, ਇਹ ਜਾਣ ਕੇ ਨਾ ਇਹ ਸਾਰਾ ਜਾਲੀ ਪ੍ਰਚਾਰ ਹੋ ਰਿਹਾ। ਗਦਾਰ ਕਿਵੇਂ ਹੋ ਗਏ?
ਹਾਂਜੀ, ਕਿਉਂਕਿ ਇਹਨਾਂ ਮਾਝੇ ਵਾਲਿਆਂ ਨੇ ਹੀ ਭਾਈ ਅੰਮ੍ਰਿਤਪਾਲ ਜੀ ਨੂੰ ਚਾਰ ਲੱਖ ਵੋਟ ਦੇ ਨਾਲ ਜਿਤਾਇਆ।
ਹੈਂ? ਹਾਂ, ਇਹ ਬੇਤੁਕੀਆਂ ਗੱਲਾਂ ਨੇ, ਛੋਟੇ ਪੱਧਰ ਦੀਆਂ ਗੱਲਾਂ ਹੁੰਦੀਆਂ ਨੇ,
ਹੂੰ,
ਠੀਕ ਹੈ ਨਾ ਜੀ? ਜਾਂ ਤਾਂ ਹੋਵੇ ਆਪਾਂ ਸਿਆਸੀ ਇਲੈਕਸ਼ਨ ਲੜਨਾ ਹੀ ਨਹੀਂ ਮੁੜ ਕੇ,
ਬਿਲਕੁਲ ਜੀ।
ਠੀਕ ਹੈ ਨਾ, ਫੇਰ ਤਾਂ ਕਹੇ ਮਰਜ਼ੀ। ਨਾਲੇ ਇਹ ਵੀ ਹੋ ਸਕਦਾ ਹੈ ਕਿ ਇਹ ਕੋਈ ਬੰਦੇ ਦੂਜੇ ਗਰੁੱਪ ਜਾਂ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਹੋਵੇ, ਨਹੀਂ ਤੇ ਗਲਤੀ ਆਪਦੇ 'ਚ ਵੀ ਹੋ ਸਕਦੀ ਹੈ।
ਹੂੰ,
ਹੂੰ ਗਲਤੀ ਤਾਂ ਆਪਦੇ 'ਚ ਵੀ ਹੋ ਸਕਦੀ ਹੈ ਜਿਹੜੀ ਵੋਟ ਘੱਟ ਪਈ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਹਾਂ, ਨਹੀਂ ਇਹ ਬੇਤੁਕੀਆਂ ਗੱਲਾਂ ਨੇ, ਇਹਦੇ ਨਾਲ ਕੋਈ ਲਿੰਕ ਨਹੀਂ ਕਿਸੇ ਚੀਜ਼ ਦਾ, ਠੀਕ ਹੈ ਨਾ?
ਅੱਛਾ ਜੀ, ਇਹ ਖਾਰਾ ਸਾਹਿਬ, ਇੱਕ ਮੈਨੂੰ ਹੋਰ ਦੱਸਿਓ ਕਿ ਜੇ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਜਿਹੜਾ ਮੁੱਖ ਬੁਲਾਰਾ ਸੀ, ਉਹ ਕਿਸ ਨੂੰ ਲਾਇਆ ਗਿਆ ਸੀ?
ਦੇਖੋ, ਮੁੱਖ ਬੁਲਾਰਾ ਤਾਂ ਆਪਣੇ ਇਮਾਨ ਨੂੰ ਲਾਇਆ ਗਿਆ ਸੀ ਮਾਘੀ ਦੇ ਉੱਪਰ।
ਹਾਂਜੀ।
ਹਾਂ, ਤੇ ਉਸ ਤੋਂ ਬਾਅਦ ਤਾਂ ਜੋ ਮਰਜ਼ੀ ਬਣੀ ਚੱਲੇ, ਅਗਲੇ ਦੀ ਮਰਜ਼ੀ, ਧੱਕੇ ਨਾਲ ਜੋ ਮਰਜ਼ੀ ਬੋਲੀ ਚਲੋ। ਪਾਰਟੀ ਵੱਲੋਂ ਮਾਘੀ ਦੇ ਉੱਪਰ ਦੋ ਹਜ਼ਾਰ ਪੱਚੀ 'ਚ ਮੁਕਤਸਰ ਆਪਣੇ ਇਮਾਨ ਨੂੰ ਲਾਇਆ ਗਿਆ।
ਹੂੰ ਹੂੰ।
ਹਾਂਜੀ ਹਾਂਜੀ ਹਾਂਜੀ।
ਤੇ ਪਰ ਤਾਂ ਆ ਜਿਹੜੀ ਹਲਕਾ ਜਿਮਨੀ ਚੋਣ ਹੋਈ ਆ, ਇਹਦੇ ਵਿੱਚ ਤਾਂ ਉਹ ਦੋ ਜਣੇ ਹੀ ਆਪਣੇ ਆਪ ਨੂੰ ਮੁੱਖ ਬੁਲਾਰਾ ਪੇਸ਼ ਕਰਦੇ ਰਹੇ ਨੇ।
ਨਹੀਂ, ਦੱਸਣ ਨੂੰ ਤਾਂ ਭਾਵੇਂ ਪੰਜਾਹ ਦੱਸੀ ਜਾਣ, ਉਹ ਗਲਤ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਵੱਲੋਂ ਤਾਂ ਇਮਾਨ ਦਾ ਹੀ ਨਾਂ ਲਿਆ ਗਿਆ ਨਾ ਜੀ।
ਹਾਂਜੀ।
ਹੁਣ ਆਪਾਂ ਕਹਿ ਦਈਏ ਕਿ ਅਸੀਂ ਪ੍ਰਧਾਨ ਆ, ਅਸੀਂ ਪ੍ਰਧਾਨ ਥੋੜ੍ਹਾ ਹੋ ਸਕਦੇ ਆ ਪਾਰਟੀ ਦੇ, ਠੀਕ ਹੈ
ਤੇ ਪਰ ਹਾਂਜੀ ਹਾਂਜੀ ਹਾਂਜੀ। ਖਹਿਬਾਜੀ ਹੁੰਦੀ ਹੈ ਪ੍ਰੈਸ ਦੇ ਨਾਲ, ਉਸ ਤੋਂ ਬਾਅਦ ਜਦੋਂ ਸਾਹਮਣੇ ਆਉਂਦਾ ਹੈ ਰਜਿੰਦਰ ਤਲਵੰਡੀ ਕਹਿੰਦਾ ਕਿ ਮੈਂ ਪਾਰਟੀ ਦਾ ਮੁੱਖ ਬੁਲਾਰਾ ਹਾਂ, ਉਸ ਤੋਂ ਬਾਅਦ ਪਾਰਟੀ ਦੇ ਕਿਸੇ ਵੀ ਆਗੂ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਕਿ ਵੀ ਇਹ ਮੁੱਖ ਬੁਲਾਰਾ ਨਹੀਂ ਆ, ਮੁੱਖ ਬੁਲਾਰਾ ਤੇ ਇਮਾਨ ਸਿੰਘ ਹੈ।
ਸਰ? ਦੱਸਾਂ ਕੀ ਚੱਕਰ ਹੈ, ਇਹ ਨਾ ਛੋਟੇ ਪੱਧਰ ਦੀਆਂ ਗੱਲਾਂ ਤੇ ਭੈੜੀਆਂ ਲੱਗਦੀਆਂ ਨੇ, ਇਹ ਤਾਂ ਆਪ ਹੀ ਸੋਚਣਾ ਚਾਹੀਦਾ ਹੁੰਦਾ।
ਹਾਂਜੀ
ਬਾਕੀ ਨਾ ਮੈਨੂੰ ਲੱਗਦਾ ਹੈ ਕਿ ਪਾਰਟੀ ਨਵੀਂ ਬਣਨ ਕਰਕੇ ਨਾ ਕਿਸੇ ਨੂੰ ਬਾਹਲੇ ਤੌਰ ਤਰੀਕੇ ਦਾ ਬਾਹਲੀ ਸਮਝ ਨਹੀਂ ਆ ਰਹੀ, ਕਿਉਂਕਿ ਜਦ ਤੱਕ ਭਾਈ ਅੰਮ੍ਰਿਤਪਾਲ ਬਾਹਰ ਨਹੀਂ ਆਉਂਦਾ ਤਦ ਤੱਕਰ ਮੈਨੂੰ ਲੱਗਦਾ ਹੈ ਕਿ ਇੱਕ ਡਿਕਟੇਟਰਸ਼ਿਪ ਵੀ, ਇੱਕ ਆਰਡਰ ਵੀ ਚਾਹੀਦਾ ਪਾਰਟੀ ਦੇ ਅੰਦਰ।
ਹਾਂਜੀ।
ਡਿਕਟੇਟਰਸ਼ਿਪ ਦੀ ਥਾਂ ਤੇ ਮੈਂ ਆਰਡਰ ਲਫ਼ਜ਼ ਕਹੂੰਗਾ, ਇੱਕ ਆਰਡਰ ਵੀ ਚਾਹੀਦਾ, ਕਿਉਂਕਿ ਇਹਦੇ ਫਾਦਰ ਨੇ ਬੜੇ ਨੇਕ ਤੇ ਸ਼ਰੀਫ ਆਦਮੀ ਨੇ, ਤੇ ਜੋ ਮਰਜ਼ੀ ਅਗਲਾ ਬੋਲੀ ਜਾਵੇ, ਉਹ ਬੋਲਦੇ ਨਹੀਂ।
ਹੂੰ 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 ਹਾਂਜੀ ਹਾਂਜੀ।
ਤਾਂ ਕਰਕੇ ਪਾਰਟੀ 'ਚ ਨਾ ਆਰਡਰ ਦੀ ਕਮੀ ਕਰਕੇ ਲੱਗਿਆ ਮੈਨੂੰ। ਜੇ ਆਰਡਰ ਹੋਵੇ ਤਾਂ ਕਿਸੇ ਦੀ ਹਿੰਮਤ ਹੀ ਨਹੀਂ ਦੁਬਾਰਾ ਬੋਲ ਜੇ ਆ ਕੇ।
ਖਾਰਾ ਸਾਹਿਬ, ਭਾਈ ਮਨਦੀਪ ਸਿੰਘ ਵੱਲੋਂ ਇੱਕ ਗੱਲ ਆਖੀ ਜਾਂਦੀ ਹੈ ਕਿ ਅਗਰ ਜੇ ਮੈਂ ਇਲੈਕਸ਼ਨ ਦੇ ਵਿੱਚ ਨਾ ਖਲੋਂਦਾ ਤਾਂ ਅਕਾਲੀ ਦਲ ਜਿੱਤ ਜਾਣਾ ਸੀ। ਇਸ ਬਿਆਨ ਨੂੰ ਕਿੱਦਾਂ ਦੇਖਦੇ ਜੋ?
ਨਹੀਂ ਜੀ, ਨਹੀਂ ਨਹੀਂ ਨਹੀਂ, ਐਸੀ ਗੱਲ ਨਹੀਂ। ਆਪਣੀ ਜਿਹੜੀ ਲੜਾਈ ਤਾਂ ਸਰਕਾਰ ਨਾਲ ਹੈ, ਆਪਣੀ ਕੋਈ ਸ਼੍ਰੋਮਣੀ ਅਕਾਲੀ ਦਲ ਨਾਲ ਥੋੜ੍ਹਾ ਲੜਾਈ ਇਕੱਲੀ ਚੱਲੀ ਜਾਂਦੀ ਹੈ। ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਅੱਠ ਹਜ਼ਾਰ ਘਟੀ ਹੈ ਮਹਾਰਾਜ, ਉਹਨੂੰ ਵੋਟ ਨੇ ਲੋਕਾਂ ਨੇ ਪਸੰਦ ਨਹੀਂ ਕੀਤਾ, ਉਹਨੂੰ ਐਵੇਂ ਬੜਕਾਂ ਮਾਰੀ ਜਾਂਦੇ ਨੇ।
ਹੂੰ ਹੂੰ ਹਾਂਜੀ। ਹੂੰ ਹੂੰ
ਮੇਰੀ ਗੱਲ ਸੁਣੋ, ਜਿਹਨੇ ਆਪਦੇ ਗੁਰੂ ਦੀ ਤੋਹੀਨ ਕੀਤੀ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੋਵੇ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ ਹੋਵੇ, ਤੁਸੀਂ ਕੀ ਸਮਝਦੇ ਜੇ ਉਸ ਬੰਦੇ ਨੂੰ ਕੋਈ ਲਾਈਕ ਕਰ ਲਏਗਾ ਪੰਜਾਬ ਦੇ ਅੰਦਰ?
ਹੂੰ
ਉਹ ਨਹੀਂ, ਉਹ ਤਾਂ ਕਿ ਮੇਰਾ ਪਾਰਟੀ ਦੀ ਜਿਹੜਾ ਬੰਦੇ ਖੜੇ, ਬੀਬੀ ਹਰੀ ਖੜੇ ਸੀ, ਉਹਨਾਂ ਦੀ ਵੋਟ ਕਰਕੇ ਹੋ ਸਕਦਾ ਵੋਟ ਪੈ ਗਈ ਹੋਵੇ, ਹੋਰ ਨਹੀਂ ਵੋਟ ਪਈ ਕਿਸੇ ਨੂੰ, ਅਕਾਲੀ ਦਲ ਨੂੰ ਬਿਲਕੁਲ ਨਹੀਂ ਪਈ ਵੋਟ। ਤੇ ਬਾਕੀ ਇਹ ਲਫ਼ਜ਼ ਵੀ ਚੰਗੇ ਨਹੀਂ ਲੱਗਦੇ ਇਹ ਗੱਲ ਕਹਿਣੇ ਕਿ ਸ਼੍ਰੋਮਣੀ ਅਕਾਲੀ ਦਲ ਜਿੱਤ ਜੂਗਾ।
ਖਾਰਾ ਸਾਹਿਬ, ਹਾਂਜੀ। ਹੂੰ ਹੂੰ
ਕਿਉਂ ਜਿੱਤੂਗਾ? ਆਪਾਂ ਜਿੱਤਣ ਲਈ ਖੜੇ ਸੀ ਆਪਣੇ ਆਪ ਨੂੰ।
ਹੂੰ ਹੂੰ
ਹਾਂ ਹਾਂਜੀ
ਖਾਰਾ ਸਾਹਿਬ, ਜਿਸ ਤਰ੍ਹਾਂ ਵੀਹ ਹਜ਼ਾਰ ਦੇ ਕਰੀਬ ਜਿਹੜੀ ਵੋਟ ਆ ਉਹ ਮਨਦੀਪ ਸਿੰਘ ਜੀ ਨੂੰ ਮਿਲੀ ਆ ਜਾਂ ਆਪਾਂ ਅਕਾਲੀ ਦਲ ਵਾਰਸ ਪੰਜਾਬ ਨੂੰ ਮਿਲੀ ਹੈ ਕਹਿ ਕਹਿ ਸਕਦੇ ਹਾਂ, ਕਮੀ ਕਿੱਥੇ ਰਹਿ ਗਈ ਕਿ ਜਿਹੜੀ ਜਿੱਤ ਵੱਲ ਜਿਹੜੇ ਕਦਮ ਉਹ ਨਹੀਂ ਵੱਧ ਸਕੇ?
ਹਾਂਜੀ ਹਾਂਜੀ ਹਾਂਜੀ। ਦੇਖੋ, ਗੱਲ ਇਹ ਹੁੰਦੀ ਹੈ ਕਈ ਵਾਰ ਨਾ ਆਪਾਂ ਓਵਰ ਕੌਨਫੀਡੈਂਸ ਹੋ ਜਾਂਦੇ ਹਾਂ।
ਹਾਂਜੀ
ਪਾਰਟੀ ਦਾ ਤੁਹਾਡਾ ਪਹਿਲੀ ਲਫ਼ਜ਼ ਆ ਗਿਆ ਬੁਲਾਰਾ।
ਹਾਂਜੀ।
ਹਰ ਪਾਰਟੀ ਦਾ ਇੱਕ ਬੁਲਾਰਾ ਹੁੰਦਾ ਹੈ, ਉਹ ਜੋ ਬੋਲਦਾ ਹੈ ਤੇ ਪਾਰਟੀ ਦੀ ਸੋਚ ਬਾਹਰ ਆਉਂਦੀ ਹੈ।
ਹਾਂਜੀ। ਹਾਂਜੀ।
ਜੇ ਆਪਾਂ ਦਸ ਦਸ ਪੰਦਰਾਂ ਪੰਦਰਾਂ ਬੰਦੇ ਕਹੀ ਜਾਣਗੇ ਅਸੀਂ ਪਾਰਟੀ ਦੇ ਬੁਲਾਰੇ ਆ, ਦਸ ਪੰਦਰਾਂ ਬੰਦੇ ਅਸੀਂ ਪਾਰਟੀ ਚਲਾਉਣੇ ਆ, ਨਹੀਂ, ਉਹ ਹਰ ਬੰਦੇ ਦੇ ਅੱਡ ਵਿਊ ਹੁੰਦੇ ਨੇ, ਉਹਦੇ ਨਾਲ ਪਾਰਟੀ ਦਾ ਪੱਧਰ ਥੱਲੇ ਚਲੇ ਜਾਂਦਾ ਜਾ ਕੇ।
ਹੂੰ
ਬਾਕੀ ਜਿਹੜਾ ਅਸੀਂ ਪਹਿਲੇ ਹਫ਼ਤੇ ਕੋਈ ਬੰਦਾ ਵੀ ਆ, ਜਿਹੜੀ ਪੱਤਰਕਾਰ ਰਿਪੋਰਟਰਾਂ ਨਾਲ ਖਹਿਬਾਜ਼ੀ ਹੋਈ, ਉਹਦਾ ਵੀ ਕਾਫੀ ਨੁਕਸਾਨ ਹੋਇਆ। ਤੇ ਬਾਕੀ ਜਦੋਂ ਜ਼ਿਆਦੀਆਂ ਪਾਰਟੀਆਂ ਇਕੱਠੀਆਂ ਹੋ ਜਾਣ ਨਾ ਜੀ, ਦੋ ਤਿੰਨ ਚਾਰ ਪਾਰਟੀਆਂ ਇਕੱਠੀਆਂ ਹੋ ਜਾਣ, ਤਾਂ ਉਹ ਨਾ ਅੱਡੋ ਅੱਡ ਖਿੱਚੋਤਾਣ ਜੀ ਪੈਦਾ ਹੋ ਜਾਂਦੀ ਕਈ ਵਾਰ।
ਹੂੰ ਹੂੰ
ਜਾਂ ਤਾਂ ਸਾਰਿਆਂ ਦੀ ਸੋਚ ਇੱਕ ਹੋਵੇ, ਜੇ ਸੋਚ ਇੱਕ ਨਹੀਂ ਹੁੰਦੀ ਤਾਂ ਪਾਰਟੀਆਂ ਦੀ ਖਹਿਬਾਜ਼ੀ ਵੀ ਕਿਤੇ ਜਾ ਕੇ ਇਸ ਚੀਜ਼ ਤੇ ਇਫੈਕਟ ਪਾਉਂਦੀ।
ਹਾਂਜੀ। ਹੂੰ
ਹਾਂਜੀ
ਖਾਰਾ ਸਾਹਿਬ, ਤੁਸੀਂ ਤੇ ਮੰਨਦੇ ਜੋ ਕਿ ਪ੍ਰੈਸ ਦੇ ਨਾਲ ਖਹਿਬਣ ਦੇ ਨਾਲ ਵੀ ਜਿਹੜਾ ਕਾਫੀ ਫਰਕ ਪਿਆ ਏ, ਪਰ ਅਜੇ ਤੱਕ ਪਾਰਟੀ ਦੇ ਜਿਹੜੇ ਆਗੂ ਨੇ ਜਾਂ ਜਿਹੜੇ ਪਾਰਟੀ ਨੂੰ ਕਹਿੰਦੇ ਅਸੀਂ ਚਲਾ ਰਹੇ ਹਾਂ, ਉਹਨਾਂ ਵੱਲੋਂ ਇਸ ਚੀਜ਼ ਦਾ ਅਜੇ ਤੱਕ ਨਹੀਂ ਸਪਸ਼ਟੀਕਰਨ ਦਿੱਤਾ ਗਿਆ।
ਹਾਂਜੀ। ਦੇਖੋ, ਉਹ ਤਾਂ ਹੁਣ ਮੈਨੂੰ ਪਤਾ ਨਹੀਂ, ਮੈਂ ਮਿਲਿਆ ਵੀ ਨਹੀਂ ਉਦੋਂ ਬਾਅਦ, ਪਰ ਮੈਨੂੰ ਲੱਗਦਾ ਸਾਰੀਆਂ ਚੀਜ਼ਾਂ ਦੀਆਂ ਜਿਹੜੀ ਇਹਨਾਂ ਦੀਆਂ ਗੱਲਾਂ ਕਰਕੇ ਨਾ, ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਪਾਰਟੀ ਦਾ ਇੱਕ ਤਰ੍ਹਾਂ ਦੀ ਸੋਚ ਹੋਰ ਹਿਸਾਬ ਦੀ ਬਣ ਗਈ।
ਹੂੰ
ਕਿਉਂਕਿ ਪਿਛਲੀ ਵਾਰ ਦੇਖੋ, ਪਿਛਲੇ ਸਾਲ ਹੀ ਕੋਈ ਜ਼ਿਆਦਾ ਸਮਾਂ ਦੂਰ ਨਹੀਂ, ਬੀਬੀ ਖਾਲੜਾ ਸੀ, ਮੈਂ ਸੀ, ਭਾਈ ਅੰਮ੍ਰਿਤਪਾਲ ਦੇ ਪਿਤਾ ਇਮਾਨ, ਇੱਕ ਰਵਿੰਦਰ ਸਿੰਘ ਖਹਿਰਾ ਲੜਕਾ ਤੇ ਉਹ ਇੱਕ ਗਗਨਦੀਪ, ਮਤਲਬ ਕਿ ਅੱਡ ਅੱਡ ਸਾਰੇ ਕੋ ਅੱਠ ਦਸ ਬੰਦੇ ਸੀ, ਤਾਂ ਬੜਾ ਡਿਸਿਪਲਨ ਨਾਲ ਕੰਮ ਚੱਲਿਆ ਤੇ ਲੋਕਾਂ ਨੇ ਸਾਥ ਵੀ ਬਹੁਤ ਦਿੱਤਾ। ਅਜਿਹੀ ਗੱਲ ਨਹੀਂ, ਮਾਝੇ ਦੇ ਲੋਕਾਂ ਨੇ ਤਾਂ ਬਹੁਤ ਵੱਡਾ ਸਾਥ ਦਿੱਤਾ ਪਹਿਲਾਂ ਤੇ ਹੁਣ ਵੀ ਦਿੱਤਾ ਉਹਨਾਂ ਨੇ। ਹਾਂ
ਖਾਰਾ ਸਾਹਿਬ, ਤੁਸੀਂ ਕਹਿ ਰਹੇ ਜੋ ਕਿ ਮੀਡੀਆ ਦੇ ਨਾਲ ਖਹਿਬਣ ਦਾ ਵੀ ਜਿਹੜਾ ਫਰਕ ਪਿਆ ਏ, ਪਰ ਜਿਹੜੇ ਉਮੀਦਵਾਰ ਸੀ ਮਨਦੀਪ ਸਿੰਘ ਤੇ ਜਾਂ ਹੋਰ ਜਿਹੜੇ ਪਾਰਟੀ ਦੇ ਜਿਹੜੇ ਆਗੂ ਸੀ, ਉਹ ਕਹਿੰਦੇ ਕਿ ਸਾਨੂੰ ਮੀਡੀਆ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ।
ਤੇ ਤੁਸੀਂ ਕਹਿ ਰਹੇ ਜੋ ਕਿ ਮੀਡੀਆ ਦੇ ਖੈਬਣ ਦੇ ਨਾਲ ਫਰਕ ਪੈ ਗਿਆ।
ਨਹੀਂ ਜੀ, ਨਹੀਂ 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 ਸਰ, ਨਹੀਂ ਨਹੀਂ ਨਹੀਂ, ਮੀਡੀਆ ਤੋਂ ਬਿਨਾਂ ਗੱਲ ਨਹੀਂ ਬਣਦੀ ਹੁੰਦੀ। ਮੀਡੀਆ ਇੱਕ ਰਿਪੋਰਟਰ ਹੁੰਦਾ, ਰਿਪੋਰਟਰ ਨੇ ਆਪਦੀ ਸੋਚ ਦੇ ਮੁਤਾਬਕ ਉਸ ਕੈਂਡੀਡੇਟ ਨੂੰ ਅੱਗੇ ਦੱਸਣਾ ਹੁੰਦਾ ਇਹਦੀ ਕੀ ਨੇਚਰ ਹੈ, ਕਿਵੇਂ ਹੈ। ਮੀਡੀਆ ਤੇ ਬਹੁਤ ਜ਼ਿਆਦਾ ਡਿਪੈਂਡ ਹੁੰਦਾ, ਕੌਣ ਕਹਿੰਦਾ ਮੀਡੀਆ ਤੇ ਡਿਪੈਂਡ ਨਹੀਂ ਹੁੰਦਾ?
ਪਰ ਇਹ ਕਿਨਲ ਦੀ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਹੀ ਕਹਿ ਰਹੇ ਨੇ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈਗੀ।
ਇਲੈਕਸ਼ਨ ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਨਹੀਂ ਮੈਂ ਗੱਲ ਚੰਗੀ ਸਮਝਦਾ।
ਹੂੰ
ਮੀਡੀਆ ਦੀ ਲੋੜ ਪੈਂਦੀ ਹੁੰਦੀ, ਮੀਡੀਆ ਆਪਦੇ ਵਿੱਚੋਂ ਹੁੰਦਾ, ਮੀਡੀਆ ਸਾਡੀ ਸੋਚ ਦੱਸਦਾ ਹੈ, ਮੀਡੀਆ ਦੱਸਦਾ ਕਿ ਬੰਦੇ ਕਿਸ ਟਾਈਪ ਦੇ ਨੇ।
ਹੂੰ
ਐਸੀ ਗੱਲ ਨਹੀਂ, ਇਹ ਗਲਤ ਹੈ। ਠੀਕ ਹੈ ਸਰ।
ਮਨਦੀਪ ਸਿੰਘ ਵੱਲੋਂ ਵੀ ਕਿਹਾ ਗਿਆ ਸੀ, ਇੱਕ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ ਕਿ ਜਿਹੜੀ ਮੇਰੀ ਹਵਾ ਹੈ ਨਾ ਇਸ ਟਾਈਮ ਤੇ, ਉਹ ਭਾਈ ਅੰਮ੍ਰਿਤਪਾਲ ਨਾਲੋਂ ਉੱਪਰ ਹੈ।
ਸਰ, ਇਹਨਾਂ ਗੱਲਾਂ ਕਰਕੇ ਕਾਫੀ ਨੁਕਸਾਨ ਹੋਇਆ, ਲੋਕਾਂ ਨੂੰ ਚਿੜ ਚੜ ਗਈ ਕਿ ਭਾਈ ਅੰਮ੍ਰਿਤਪਾਲ ਨੂੰ ਜਿਹੜੇ ਬੰਦੇ ਲਾਈਕ ਕਰਦੇ ਨੇ, ਉਹ ਇਸ ਚੀਜ਼ ਦਾ ਕਾਫੀ ਇਫੈਕਟ ਪਿਆ, ਅੱਡੋ ਅੱਡ ਹਰ ਸਟੇਟਮੈਂਟ ਦਾ ਇਫੈਕਟ ਪਿਆ ਇਹਨਾਂ ਚੀਜ਼।
ਹਾਂਜੀ। ਹੂੰ
ਠੀਕ ਹੈ ਜੀ।
ਤੇ ਹੁਣ ਹੋ ਸਕਦਾ ਏ ਕਿ ਖਡੂਰ ਸਾਹਿਬ ਦੀ ਜਿਹੜੀ ਜਿਮਨੀ ਚੋਣ ਆ ਉਹ ਵੀ ਨਜ਼ਦੀਕ ਆ ਰਹੀ ਹੈ, ਹੋ ਸਕਦਾ ਕਿ ਖਡੂਰ ਸਾਹਿਬ ਦੇ ਵਿੱਚ ਵੀ ਜਿਮਨੀ ਚੋਣ ਹੋਵੇ, ਉੱਥੇ ਫਿਰ ਤਾਂ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਫਿਰ ਦੁਬਾਰਾ ਭਾਈ ਮਨਦੀਪ ਸਿੰਘ ਨੂੰ ਮੌਕਾ ਦਿੱਤਾ ਜਾਵੇ ਕਿ ਜਾਂ ਹੋਰ ਨਵਾਂ ਕੈਂਡੀਡੇਟ ਜਿਹੜਾ ਉਹ ਉਹ ਐਲਾਨਿਆ ਜਾ।
ਹਾਂਜੀ। ਨਹੀਂ, ਮੇਰੇ ਦੇਖੋ, ਮੇਰੇ ਇੱਥੇ ਆਪਦੇ ਵਿਚਾਰ ਨੇ ਜੀ, ਪਾਰਟੀ ਦੇ ਵਿਚਾਰ ਦਾ ਮੈਨੂੰ ਪਤਾ ਨਹੀਂ, ਪਰ ਮੇਰੇ ਵਿਚਾਰ ਨੇ ਲੋਕਲ ਬੰਦਾ ਚਾਹੀਦਾ, ਜਿਹੜਾ ਬੰਦਾ ਉੱਥੇ ਉਹਦੇ ਵਿੱਚੋਂ ਸੰਗਤ ਦੇ ਵਿੱਚ ਵਿਚਰਦਾ ਹੈ, ਜਿਹੜਾ ਲੋਕਾਂ ਦੀਆਂ ਪ੍ਰੋਬਲਮ ਸਮਝਦਾ ਹੈ, ਉਹ ਬੰਦਾ ਪੜ੍ਹਿਆ ਲਿਖਿਆ ਕੁਆਲੀਫਾਈਡ ਬੰਦਾ ਚਾਹੀਦਾ, ਜਿਹਦੇ 'ਚ ਕੁਆਲਿਟੀ ਵੀ ਹੋਵੇ।
ਤੇ ਉਸ ਜੇ ਅਗਰ ਜੇ ਖਡੂਰ ਸਾਹਿਬ ਦੀ ਜਿਮਨੀ ਚੋਣ ਆ ਜਾਂਦੀ ਏ ਤੇ ਜਿਹੜੇ ਪਾਰਟੀ ਵੱਲੋਂ ਮੁੱਖ ਬੁਲਾਰੇ ਲਾਏ ਗਏ ਨੇ ਇਮਾਨ ਸਿੰਘ ਇਮਾਨ ਸਿੰਘ ਜੀ, ਕੀ ਉਹੋ ਹੀ ਬੁਲਾਰੇ ਨਾਲ ਪ੍ਰਚਾਰ ਕਰਨਗੇ, ਉਹੋ ਹੀ ਬੁਲਾਰਾ ਪ੍ਰਚਾਰ ਕਰੇਗਾ ਜਾਂ ਫਿਰ ਅੱਗੇ ਵਾਂਗੂ ਜਿਹੜੇ ਜਿਹੜੇ ਬੁਲਾਰੇ ਨੇ ਉਹ ਨਾਲ ਦੇ ਪ੍ਰਚਾਰ ਕਰਨਗੇ ਉੱਥੇ?
ਠੀਕ ਹੈ। ਹਾਂਜੀ। ਨਹੀਂ, ਇਸ ਵਾਰ ਭਾਈ ਅੰਮ੍ਰਿਤਪਾਲ ਤੇ ਗੱਲ ਸੁੱਟਾਂਗੇ, ਜਿਹਨੂੰ ਭਾਈ ਅੰਮ੍ਰਿਤਪਾਲ ਕਹੇਗਾ ਉਹੀ ਉੱਥੇ ਸ਼ੁਰੂ ਕਰਾਂਗੇ ਆਪਾਂ।
ਅੱਛਾ,
ਠੀਕ ਹੈ ਜੀ, ਠੀਕ ਹੈ ਮਹਾਰਾਜ, ਠੀਕ ਹੈ, ਓਕੇ ਓਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।